ਸਾਰੇ ਹੀ ਪੰਚ, ਸਰਪੰਚ, ਮੋਹਤਬਰ ਸੱਜਣ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਕੰਮ ਲਈ ਤੁਹਾਨੂੰ ਇਹ ਕਸ਼ਟ ਦਿੱਤਾ ਕਿਉਂਕਿ 5-6 ਮਹੀਨੇ ਤੋਂ ਸਾਨੂੰ ਪੈਸੇ ਤਾਂ 5 ਕਰੋੜ ਰੁਪਈਆ ਹਰ ਹਲਕੇ ਦੇ ਐਮਐਲਏ ਨੂੰ ਮਿਲਿਆ ਸੀ, ਪਰ ਉਹਦਾ ਪ੍ਰੋਸੈਸ ਜਿਹੜਾ ਥੋੜ੍ਹਾ ਲੰਬਾ ਸੀ, ਉਹ ਪਹਿਲੀ ਵਾਰੀ ਸ਼ੁਰੂ ਹੋ ਰਿਹਾ ਪੰਜਾਬ 'ਚ। ਅੱਜ ਉਹ ਪ੍ਰੋਸੈਸ ਪੂਰਾ ਹੋ ਗਿਆ। ਅੱਜ ਅਸੀਂ ਤੁਹਾਨੂੰ ਜਿਹੜੇ ਤੁਹਾਡੇ ਵੱਖਰੇ ਵੱਖਰੇ ਪਿੰਡਾਂ ਨੂੰ ਜਿਹਨੇ ਪੈਸੇ ਪਾਏ ਆ, ਜਾਂ 2.5 ਕਰੋੜ ਅਸੀਂ ਹੁਣ ਪਾਇਆ, 2.5 ਕਰੋੜ ਅਸੀਂ ਦਸੰਬਰ ਜਾਂ ਜਨਵਰੀ 'ਚ ਪਾਵਾਂਗੇ। ਸੋ ਇਹ 5 ਕਰੋੜ ਅਸੀਂ 31 ਜਿਹੜਾ ਮਾਰਚ ਤੱਕ ਅਸੀਂ ਇਹਨੂੰ ਖਰਚਣਾ। ਔਰ ਮੈਂ ਇਹ ਦੇਖਿਆ ਕਿ ਜਦੋਂ ਦਾ ਅਸੀਂ ਆਮ ਆਦਮੀ ਪਾਰਟੀ 'ਚ ਆਏ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਨੂੰ ਜਿੰਨੀਆਂ ਵੀ ਅਸੀਂ ਕੰਮ ਕਹੇ, ਬੇਸ਼ੱਕ ਉਹ ਸੜਕਾਂ ਦੀਆਂ ਹੋਵੇ, ਬੇਸ਼ੱਕ ਹੋਰ ਜਿੱਦਾਂ ਜਿਹੜਾ ਪਾਣੀ ਵੀ ਆ, ਤੁਸੀਂ ਦੇਖਿਆ ਨਹਿਰੀ ਪਾਣੀ ਵੀ ਅੱਗੇ ਨਾਲੋਂ ਕੋਈ ਬੈਟਰ ਤਰੀਕੇ ਨਾਲ ਆ ਰਿਹਾ। ਮੋਟਰਾਂ ਦੀ ਸਪਲਾਈ ਵੀ ਜਿਹੜੀ ਹੈਗੀ ਆ, ਉਹ ਅੱਗੇ ਜਿੱਥੇ ਰਾਤ ਨੂੰ ਆਉਂਦੀ ਸੀ, ਹੁਣ ਉਹ ਦਿਨ ਨੂੰ ਹੀ ਮੋਟਰਾਂ ਦੀ ਸਪਲਾਈ, ਮੈਨੂੰ ਲੱਗਦਾ ਇਹ ਆਪਣੇ ਹਲਕੇ 'ਚ ਇੱਦਾਂ ਹੀ ਆ ਸਾਰੇ, ਹੈ ਨਾ। ਸੋ ਇਹ ਜਿਹੜੇ ਕੰਮ ਆ, ਕਹਿੰਦਾ ਮਤਲਬ ਜਿਸ ਤਰ੍ਹਾਂ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਉਸ ਵੇਲੇ ਅਸੀਂ ਜਿਹੜੀ BANGA ਟੂ ਜਿਹੜੀ ਅਪਰਾ ਰੋਡ ਆ, ਇਹ ਉਸ ਵੇਲੇ ਬਣਾਈ ਸੀ। ਇਹ ਬਾਈ ਚਾਂਸ ਇਹ ਕਹਿੰਦਾ ਮਤਲਬ ਉਸ ਤੋਂ ਬਾਅਦ ਸਾਨੂੰ ਹੀ ਦੁਬਾਰਾ ਬਣਾਉਣ ਦਾ ਇਹ ਚਲੋ ਸਾਡੇ ਲਈ ਸਾਡੇ ਹਿੱਸੇ ਆ ਗਈ ਇਹ ਗੱਲ। ਔਰ ਜਿਹੜੀ ਮੁਕੰਦਪੁਰ ਤੋਂ ਚੱਕਦਾਨਾ ਜਾਂਦੀ ਸੀ, ਉਹ ਵੀ 7-8 ਸਾਲ ਬਣੀ ਨਹੀਂ ਸੀ, ਉਹ ਵੀ ਹੁਣੇ ਬਣੀ ਆ। ਬਾਕੀ ਜਿੰਨੀਆਂ ਵੀ ਸੜਕਾਂ ਤੁਸੀਂ ਲਿਖਾਈਆਂ, ਮੈਨੂੰ ਲੱਗਦਾ ਕਿ ਇੱਕ ਸਾਡੀ ਸੜਕ ਸੀ ਜਿਹੜੀ ਮੁਕੰਦਪੁਰ ਤੋਂ ਸਕੋਪੁਰ ਜਾਣੀ ਸੀ, ਉਹ ਵੀ ਮੈਨੂੰ ਲੱਗਦਾ ਕਿ ਵੀ ਉਹ ਵੀ ਜਲਦੀ ਸ਼ੁਰੂ ਹੋ ਜਾਊਗੀ। ਬਾਕੀ ਨਵੀਆਂ ਸੜਕਾਂ ਇੱਕ ਦੋ ਅਸੀਂ ਲਿਖਾਈਆਂ ਹੈ, ਜਿਹੜੀਆਂ ਨਹੀਂ ਬਣੀਆਂ ਸੀ ਪਹਿਲਾਂ, ਉਹ ਵੀ ਬਣ ਜਾਣਗੀਆਂ। ਬੇਸਿਕ ਸਾਡਾ ਇੰਨਾ ਕੁ ਹੀ ਆ ਕਿ ਅਸੀਂ ਜਿੱਥੇ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ, ਪਹਿਲਾਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ, ਕਿਉਂਕਿ ਇਹ ਲੜਾਈ ਇਕੱਲੀ ਕਿਸੇ ਪਾਰਟੀ ਦੀ ਨਹੀਂ, ਇਹ ਇਕੱਲੇ ਇੱਕ ਬੰਦੇ ਦੀ ਨਹੀਂ, ਇਹ ਸਾਡੇ ਸਾਰਿਆਂ ਦੇ ਬੱਚੇ ਤਾਂ ਸਾਡੇ ਹੀ ਆ। ਇਹ ਸਾਨੂੰ ਕਈ ਵਾਰੀ ਲੱਗਦਾ ਹੁੰਦਾ ਮੇਰਾ ਬੱਚਾ ਤਾਂ ਬਚ ਗਿਆ ਕਿ ਦੂਜੇ ਦਾ ਹੀ ਆਪਾਂ ਕੀ ਲੈਣਾ, ਪਰ ਜਦੋਂ ਇਹ ਜਿਹੜੀ ਮਾਰ ਜਿਹੜੀ ਨਸ਼ਿਆਂ ਦੀ ਪੈਂਦੀ, ਫਿਰ ਸਾਰਿਆਂ ਤੇ ਪੈਂਦੀ ਆ। ਉਹਦੇ ਲਈ ਵੀ ਤਾਂ ਆਪਾਂ ਸਾਰਿਆਂ ਨੇ ਲੜਾਈ ਲੜੀ। ਔਰ ਸਕੂਲਾਂ ਦੀ ਬਿਹਤਰੀ ਦੇ ਲਈ ਵੀ ਅਸੀਂ ਦੇਖੋ ਜਿੰਨੇ ਵੀ ਹੁਣ ਤੁਸੀਂ ਸਕੂਲ ਆ, ਸਮਾਰਟ ਸਕੂਲ ਬਣੇ ਆ, ਉਹਦੇ ਵਿੱਚ ਜੋ ਕਿਸੇ ਨੂੰ ਕਮਰਾ ਚਾਹੀਦਾ ਸੀ, ਕੋਈ ਚਾਰ ਦੀਵਾਰੀ ਚਾਹੀਦੀ ਸੀ, ਉਹ ਅਸੀਂ ਸ਼ੁਰੂ ਕਰਤੀ। ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ, ਕਿਉਂਕਿ ਸਾਡਾ ਟੈਂਡਰ ਨਹੀਂ ਕਿਸੇ ਨੇ ਭਰਿਆ, ਨਹੀਂ ਤਾਂ ਅਸੀਂ ਗਰਾਊਂਡ ਵੀ ਬਣ ਜਾਣੇ ਸੀ। ਜਿਹੜੇ ਜਿੰਨੇ ਵੀ 39-40 ਗਰਾਊਂਡ ਆ ਜਿਹੜੇ, ਉਹ ਜਿਹੜੇ ਆ ਗਰਾਊਂਡ ਵੀ ਅਸੀਂ ਬਹੁਤ ਜਲਦੀ ਸ਼ੁਰੂ ਕਰਾਂਗੇ, ਕਿਉਂਕਿ ਉਹਦੇ ਕੁਝ ਪ੍ਰੋਬਲਮ ਆ ਗਈ ਕਿ ਕਿਸੇ ਨੇ ਟੈਂਡਰ ਨਹੀਂ ਭਰਿਆ ਉਹਦਾ। ਔਰ ਜੇ ਨਾ ਭਰਿਆ ਤਾਂ ਮੈਂ ਕੱਲ੍ਹ ਡੀਸੀ ਸਾਹਿਬ ਨੂੰ ਪੁੱਛਦਾ ਸੀ ਵੀ ਉਹਦਾ ਕਰਨਾ ਕੀ ਆ, ਫਿਰ ਉਹ ਕਹਿੰਦੇ ਸੀ ਵੀ ਅਸੀਂ ਪੰਚਾਇਤ ਨੂੰ ਪੈਸੇ ਦੇ ਦਾਂਗੇ, ਉਹ ਆਪਣੇ ਲੈਵਲ ਤੇ ਉਹ ਬਣਾ ਲੈਣਗੇ। ਜੇ ਉਹ ਨਾ ਹੋ ਸਕਿਆ ਤਾਂ ਫਿਰ ਅਸੀਂ ਉਹ ਵੀ ਤੁਹਾਨੂੰ ਆਪੇ ਹੀ ਕਰਨਾ ਪੈਣਾ। ਔਰ ਛੱਪੜਾਂ ਦੇ ਵਿੱਚ ਕਿੰਨੇ ਛੱਪੜ ਆਪਣੇ ਵੀਡੀਓ ਨਹੀਂ ਆਇਆ, ਛੱਪੜ ਵੀ ਸਾਡੇ ਕਹਿੰਦਾ ਮਤਲਬ ਕਾਫੀ ਆ, ਕਈ ਪਿੰਡਾਂ 'ਚ ਕੰਮ ਸ਼ੁਰੂ ਹੋਏ ਵੀ ਆ, ਕਈਆਂ ਨੇ ਉਸ ਵੇਲੇ ਉਹ ਪਾਣੀ ਕੱਢਦੇ ਕੱਢਦੇ ਹੀ ਪੈਸੇ ਬਹੁਤ ਖਰਚ ਹੋ ਗਏ। ਪਰ ਅਸੀਂ ਉਸ ਜਿਹੜਾ ਸਥਾਪਨ ਮੁੱਢ ਵਾਲੇ ਛੱਪੜ ਵੀ ਆ ਨਾ, ਉਹ ਵੀ ਅਸੀਂ ਜਿਹੜਾ 26 ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਅਸੀਂ ਜੂਨ ਤੱਕ ਸਾਰੇ ਖਤਮ ਕਰ ਦਈਏ। ਸੋ ਅਗਲਾ ਜਿਹੜਾ 5 ਕਰੋੜ ਰੁਪਈਆ ਫਿਰ ਆਏਗਾ, ਅਪ੍ਰੈਲ 'ਚ ਫਿਰ ਸ਼ੁਰੂ ਹੋ ਜਾਏਗਾ। ਸੋ ਬੇਸਿਕ ਸਾਡਾ ਇੰਨਾ ਕੁ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਉਹ ਪਿੱਛੇ ਨਾ ਰਵੇ। ਤੇ ਇਹ ਅੱਜ ਕਾਹਲੀ ਤਾਂ ਪਾਈ ਹੈ ਕਿਉਂਕਿ ਕਿਸੇ ਦਿਨ ਵੀ ਕੋਈ ਡਿਕਲੇਅਰ ਹੋ ਸਕਦੀ ਹੈ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਦੀ, ਬਲਾਕ ਸੰਮਤੀ ਦੀ, ਕਿ ਰੋਜ਼ ਅਖਬਾਰਾਂ 'ਚ ਆਉਂਦਾ, ਰੋਜ਼ ਲੋਕਾਂ 'ਚ ਚਰਚਾ ਚੱਲਦੀ ਹੈ। ਔਰ ਜੇ ਆ ਗਈ, ਮੇਰੀ ਬੇਨਤੀ ਅੱਜ ਇਹੀ ਹੈ, ਜਿਹੜੇ ਵੀ ਅਸੀਂ ਸੈਂਕਸ਼ਨ ਲੈਟਰ ਦੇਣੇ ਆ, ਇਹ ਐਕਚੁਅਲੀ ਕੱਲ੍ਹ ਤੱਕ ਇਹੀ ਸੀਗੇ। ਕੱਲ੍ਹ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਤਾਂ ਪਤਾ ਨਹੀਂ ਕਦੋਂ ਪੈਸੇ ਮਿਲਣੇ ਕਿ ਨਹੀਂ ਮਿਲਣੇ, ਸਾਨੂੰ ਤੁਸੀਂ ਪੰਚਾਇਤਾਂ ਨੂੰ ਸਿੱਧੇ ਪੈਸੇ ਪਾ ਦਿਓ। ਰਾਤ ਜਿਹੜਾ ਆ ਉਹ ਖਜ਼ਾਨਾ ਅਫਸਰ ਨੇ ਸਾਡਾ 2 ਕਰੋੜ 21 ਲੱਖ ਰੁਪਈਆ ਉਹ ਸਾਡਾ ਉਹਨਾਂ ਨੇ ਕਲੀਅਰ ਕਰਤਾ। ਉਹ ਤੁਹਾਨੂੰ ਪੈਸੇ ਜਿਹੜੇ ਆ ਉਹ ਕੋਸ਼ਿਸ਼ ਕਰ ਰਿਹਾ, ਮੈਂ ਹੁਣੇ ਹੀ ਉੱਥੋਂ ਹੀ ਆਇਆ ਵੀ ਉਹ ਤੁਹਾਨੂੰ ਅੱਜ ਬੈਂਕ ਬੰਦ ਹੋ ਜਾਂਦਾ, ਕੱਲ੍ਹ ਵੀ ਬੈਂਕ ਬੰਦ ਆ। ਤੁਸੀਂ ਸੋਮਵਾਰ ਜਾਂ ਅੱਜ ਰਾਤ ਨੂੰ ਜੇ ਕੋਈ ਤਰੀਕਾ ਹੋਇਆ ਇਦਾਂ ਦਾ, ਜੋ ਆਨਲਾਈਨ ਸ਼ਾਇਦ ਇਹ ਪੈ ਜਾਂਦੇ ਹੋਣ, ਜੇ ਪੈਂਦੇ ਹੋਏ ਤਾਂ ਅੱਜ ਤੁਹਾਨੂੰ ਰਾਤ ਨੂੰ ਤੁਹਾਡੇ ਖਾਤਿਆਂ 'ਚ ਆ ਜਾਣਗੇ, ਨਹੀਂ ਤਾਂ ਸੋਮਵਾਰ ਤਾਂ ਆਉਣਗੇ ਹੀ। ਪਰ ਉਸ ਤੋਂ ਪਹਿਲਾਂ ਇਹ ਕੰਮ ਹੈ, ਕਿਉਂਕਿ ਜੇ ਤੁਹਾਨੂੰ ਇਹ ਲੈਟਰ ਤੁਹਾਨੂੰ ਪਤਾ ਲੱਗ ਜਾਣਾ ਵੀ ਕਿਹੜੇ ਪੈਸੇ ਕਾਹਦੇ ਲਈ ਆ, ਤੁਸੀਂ ਮਤਾ ਜ਼ਰੂਰ ਪਾ ਲਿਓ। ਜੇ ਮਤਾ ਪੈ ਗਿਆ, ਪੈਸੇ ਆ ਗਏ, ਫਿਰ ਤੁਸੀਂ ਕੰਮ ਸ਼ੁਰੂ ਕਰਾ ਸਕਦੇ ਹੋ, ਨਹੀਂ ਤਾਂ ਫਿਰ ਸਾਨੂੰ ਫਿਰ 15-20 ਦਿਨ ਹੋਰ ਵੇਟ ਕਰਨੀ ਪੈਣੀ ਹੈ, ਕਿਉਂਕਿ ਜਿੰਨਾ ਚਿਰ ਇਹ ਪੈਸੇ ਵਰਤਾਂਗੇ ਤਾਂ ਹੀ ਅਗਲੇ 2.5 ਕਰੋੜ ਆਣੇ ਆ। ਇਹ ਪੱਕਾ ਜਦੋਂ ਇਹ ਖਰਚ ਹੋ ਗਏ ਫਿਰ ਅਗਲਾ 2.5 ਕਰੋੜ ਆਣਾ। ਇਸੇ ਤਰ੍ਹਾਂ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਵੀ ਜਿਹੜੇ ਆ ਉਹ ਮੈਨੂੰ ਲੱਗਦਾ ਕਿ ਅਸੀਂ ਕੱਲ੍ਹ ਵੀ ਮੈਂ ਡੀਸੀ ਨਾਲ ਗੱਲ ਹੋਈ ਸੀ ਵੀ ਉਹ ਵੀ ਸਾਨੂੰ ਜਿਹੜੇ ਆ ਉਹ ਜਲਦੀ ਕਈ ਥਾਂ ਤੇ ਪੈ ਗਏ, ਸਾਡੇ ਪੈ ਜਾਣੇ ਆ, ਆਪਣੇ ਹੀ ਪੈ ਗਏ। ਕਿਉਂਕਿ ਕੱਲੇ ਮੈਂ ਡੀਸੀ ਨੂੰ ਪੁੱਛਿਆ ਸੀ, ਮੈਂ ਕਿਹਾ ਸਾਡੇ ਨਾ 15 ਵਿੱਤ ਕਮਿਸ਼ਨ ਦੇ ਪੈਸੇ ਹੀ ਭੇਜੋ। ਨਹੀਂ ਹੋ ਜਾਣ, ਕਹਿੰਦਾ ਉਹ ਕਈ ਵਾਰੀ ਕਿਸੇ ਕਿਸੇ ਡਿਸਟ੍ਰਿਕਟ ਦੇ ਨਾ ਕੋਈ ਪ੍ਰੋਸੈਸ ਦੁਆ ਹੁੰਦਾ, ਉਹ ਵੀ ਜਿਹੜਾ ਅਨਟਾਈਡ ਫੰਡ ਆ ਉਹ ਆਪਾਂ ਬਹਿ ਕੇ ਕਰ ਲਾਂਗੇ। ਜਿਹੜਾ ਕਿਉਂਕਿ ਇਸ ਵਾਰੀ 50% ਜਿਹੜਾ ਆ ਉਹ ਪੈਸੇ ਜਿਹੜੇ ਤੁਹਾਡੀ ਮਰਜ਼ੀ ਨਾਲ ਲੱਗਣੇ ਆ, ਤੁਸੀਂ ਆਪਣੀ ਮਰਜ਼ੀ ਨਾਲ ਪਿੰਡ 'ਚ ਖਰਚਣੇ, ਤੁਹਾਨੂੰ ਲੱਗਦਾ ਕਿ ਆਹ ਕੰਮ ਕਰਕੇ ਸਾਨੂੰ ਫਾਇਦਾ ਹੁੰਦਾ ਤਾਂ ਉਹ ਤੁਸੀਂ ਕਰ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਉਹ ਵੀ ਮਤਲਬ 2.5 ਕਰੋੜ ਰੁਪਏ ਹੋਣਾ। ਅਸੀਂ ਕਹਿੰਦਾ ਮਤਲਬ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਅਸੀਂ ਕੋਈ ਇੱਥੇ ਕੋਈ 10 ਕਰੋੜ ਦੇ ਨੇੜੇ ਤੇੜੇ ਪਾਸਾ ਖਰਚਾਂਗੇ। ਔਰ ਬਾਕੀ ਸੜਕਾਂ ਵੱਖਰੀਆਂ ਜਿੰਨੀਆਂ ਸਾਡੇ ਕੋਲ ਮੰਡੀਆਂ ਵੀ ਕਈ, ਕਿਉਂਕਿ ਸਾਡੇ ਬਹੁਤ ਸਾਥੀ ਜਿਹੜੇ ਆ ਮੰਡੀਆਂ ਦਾ ਕੰਮ ਵੀ ਆਪਣਾ ਕਰਦੇ ਆ ਆੜ੍ਹਤ ਦਾ, ਉੱਥੇ ਵੀ ਜਿਹੜੀਆਂ ਮੰਡੀਆਂ ਖਰਾਬ, ਉੱਥੇ ਵੀ ਅਸੀਂ ਉਹਨਾਂ ਨੂੰ ਵੀ ਮੰਡੀਆਂ ਨੂੰ ਵੀ ਅਸੀਂ ਸੁਧਾਰ ਦੇਣਾ। ਸਾਡੇ ਕੋਲ 4 ਕਰੋੜ ਰੁਪਈਆ ਪਿਆ, ਉਹ ਵੀ ਅਸੀਂ ਉੱਧਰ ਲਵਾ ਦੇਣਾ। ਸੋ ਸਾਡਾ ਤਾਂ ਇੰਨਾ ਕੁ ਹੀ ਹੈ ਕਿ ਸਾਡਾ BANGA ਹਲਕਾ ਜਿਹੜਾ ਹੈ ਉਹ ਚੜ੍ਹਦੀ ਕਲਾ ਚ ਰਹੇ। ਤੁਸੀਂ ਮੈਨੂੰ ਦੋ ਵਾਰੀ ਐਮਐਲਏ ਬਣਾਇਆ ਔਰ ਮੈਂ ਜਿੱਥੇ ਵੀ ਪਹੁੰਚਿਆ ਇਹ ਸਿਰਫ ਤੇ ਸਿਰਫ ਤੁਹਾਡੀ ਬਦੌਲਤ ਆ।
ਇਹ ਅਦਰਵਾਈਜ਼ ਲੋਕ ਕਹਿੰਦਾ ਮਤਲਬ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਹਵਾ ਸੀ। ਅੱਜ ਵੀ ਹਵਾ ਤਾਂ ਜਿੱਦਾਂ ਦੀ ਹੈ, ਉਹ ਤੁਹਾਡੇ ਕਰਕੇ ਹੀ ਆ। ਜੇ ਮੈਂ ਕਿਤੇ ਸਟੈਂਡ ਕਰਦਾ, ਮੈਂ ਤੁਹਾਡੇ ਕਰਕੇ ਹੀ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।